ਖ਼ਾਲਸੇ ਦੀ ਜਨਮ ਭੂਮੀ ਤੇ ਇੱਕ ਦਿਨ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਕਰਨ ਲਈ Punjab ਸਰਕਾਰ ਨੇ ਐਲਾਨ ਕੀਤਾ ਹੈ, ਚੰਗੀ ਗੱਲ ਹੈ ਕਿ ਖ਼ਾਲਸੇ ਦੀ ਜਨਮ ਭੂਮੀ ਤੇ ਕੀਤਾ ਜਾ ਰਿਹਾ, ਪਰ ਉਸ ਇਤਿਹਾਸਿਕ ਥਾਂ ਦੇ ਉੱਤੇ ਇਤਿਹਾਸਿਕ ਫੈਸਲੇ ਲਏ ਜਾਣੇ ਚਾਹੀਦੇ ਹੈ। ਜੇ ਸਭ ਤੋਂ ਪਹਿਲੀ ਗੱਲ ਕਰ ਲਈਏ ਕਿ ਉੱਨੀ ਸੌ ਛਿਆਹਠ ਦੇ ਵਿੱਚ Punjab ਦਾ ਜਿਹੜਾ ਪੁਨਰ ਗਠਨ ਐਕਟ ਜਿਹੜਾ ਸੀਗਾ, ਉਹ ਜਿਹੜਾ ਸੀਗਾ ਬਣਿਆ, ਉਹਦੇ ਵਿੱਚ ਗਲਤ ਧਾਰਾ ਜੋੜੀਆਂ ਪਾਣੀਆਂ ਦੇ ਮੁੱਦੇ ਤੇ, ਧਾਰਾ ਅਠੱਤਰ, ਉਨਾਸੀ ਤੇ ਅੱਸੀ, ਤੁਰੰਤ ਉਹਨੂੰ ਰੱਦ ਕਰਨ ਦਾ ਮਤਾ ਜਿਹੜਾ ਉਹ ਪੈਣਾ ਚਾਹੀਦਾ। ਚੰਡੀਗੜ੍ਹ Punjab ਨੂੰ ਪੂਰਨ ਰੂਪ ਚ ਮਿਲਣਾ ਚਾਹੀਦਾ, ਇਹ ਵੀ ਮਤਾ ਪੈਣਾ ਚਾਹੀਦਾ। ਔਰ ਪੱਚੀ ਸਾਲ ਤੋਂ ਵੱਧ ਜਿਹੜੇ ਵੀ ਪਾਣੀਆਂ ਦੇ ਜਾਂ ਕੋਈ ਹੋਰ ਸਮਝੌਤੇ ਹੋਏ ਹੈ, ਉਹ ਰਿਵਿਊ ਕਰਨ ਦਾ ਜਿਹੜਾ ਸੀਗਾ ਉਹ ਵੀ ਮਤਾ ਪੈਣਾ ਚਾਹੀਦਾ। ਬੰਦੀ ਸਿੰਘਾਂ ਨੂੰ ਛੱਡਣ ਦਾ ਮਤਾ ਵੀ ਪੈਣਾ ਚਾਹੀਦਾ। ਹੋਰ ਜਿਹੜੇ Punjab ਨਾਲ ਸੰਬੰਧਿਤ ਮਸਲੇ ਨੇ, ਖਾਸ ਕਰਕੇ ਅੱਜ ਲੋੜ ਹੈ ਕਿ ਜਿਵੇਂ ਹਿਮਾਚਲ ਦੇ ਵਿੱਚ ਜਾਂ ਬਾਕੀ ਸਟੇਟਾਂ ਦੇ ਵਿੱਚ ਬਾਹਰੋਂ ਜਿਹੜੇ ਸੂਬਿਆਂ ਤੋਂ ਵੀ ਲੋਕ ਆਉਂਦੇ ਆ, ਉਹਨਾਂ ਦੇ ਲਈ ਕੋਈ ਕਾਇਦਾ ਕਾਨੂੰਨ ਬਣੇ ਤਾਂ ਕਿ ਕੋਈ ਕ੍ਰਿਮੀਨਲ ਲੋਕ ਜਿਹੜੇ ਆ ਕੇ ਵਸ ਕੇ ਸਾਡੇ Punjab ਨੂੰ ਡਿਸਟਰਬ ਨਾ ਕਰਨ। ਅਜਿਹੇ ਇਤਿਹਾਸਕ ਮਤੇ ਸਾਰੇ ਪੈਣੇ ਚਾਹੀਦੇ ਆ, ਤਾਂ ਹੀ ਇਸ ਸੈਸ਼ਨ ਦਾ ਫਾਇਦਾ ਹੈ। ਜੇ ਪਿਛਲੇ ਸੈਸ਼ਨ ਵਾਂਗ ਕੋਈ Punjab ਦੇ ਲੋਕਾਂ ਨੂੰ ਉਪਲਬਧ ਨਹੀਂ ਹੋਊਗਾ ਤੇ ਫਿਰ ਮੈਂ ਸਮਝਦਾ ਕਿ ਇਹ ਇਕੱਲਾ ਤੇ ਇਕੱਲਾ ਇੱਕ Punjab ਦੇ ਲੋਕਾਂ ਦਾ ਖਰਚਾ ਹੀ ਹੋਊਗਾ।